ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਮ ਹੈ ਜੀ ਅਮਿਤ ਜਰਿਆਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬੁੱਢਾਵੜ।
ਤੇ ਕੀ ਗੱਲਬਾਤ ਹੋਈ ਵੀਰੇ ਅੱਜ?
ਗੱਲਬਾਤ ਜੀ, ਸਵੇਰੇ ਚਾਰ ਵਜੇ ਮੇਰੀ ਵੱਡੀ ਭਰਜਾਈ ਜਿੱਦਾਂ ਉੱਠੇ ਆ, ਉਹਨਾਂ ਨੇ ਆਪਣੇ ਕਮਰੇ ਦਾ ਲੋਕ ਦੇਖਿਆ ਕਿ ਬੰਦ ਹੀ ਅੰਦਰਲੀ ਸਾਈਡ ਤੋਂ, ਕਿ ਅਸੀਂ ਬਾਹਰ ਸੁੱਤੇ ਦੇ ਸੀਗੇ।
ਜੀ। ਅੱਛਾ ਜੀ।
ਜਿੱਲੇ ਆਪਾਂ ਪਿਛਲੇ ਪਾਸੇ ਘੁੰਮ ਕੇ ਦੇਖਿਆ ਗ- ਆਪਣੇ ਰੂਮ ਦਾ ਗਲੀ ਵਿੱਚ ਜਾ ਕੇ, ਤੇ ਗਲੀ ਵਿੱਚੋਂ ਗ੍ਰਿਲ ਪੁੱਟੀ ਦੀ ਸੀਗੀ। ਕੋਈ ਅੰਦਰ ਗਿਆ, ਉਹਨਾਂ ਅੰਦਰ ਜਾ ਕੇ ਸਾਡਾ ਪੇਟੀਆਂ, ਟਰੰਕ, ਅਲਮਾਰੀ, ਸਭ ਕੁਝ, ਬੈੱਡ ਬੁੱਡ ਧਲੋਫ ਕੇ ਉਹਦੇ ਵਿੱਚੋਂ ਤਕਰੀਬਨ ਨੌ ਸਾਢੇ ਨੌ ਤੋਲੇ ਸੋਨਾ ਸੀਗਾ, ਵਿੱਚੋਂ ਚਾਰ ਸਾਢੇ ਚਾਰ ਲੱਖ ਦੇ ਕਰੀਬ ਕੈਸ਼ ਸੀਗਾ।
ਜੀ।
ਉਹ ਲੈ ਕੇ ਜੀ ਭੱਜ ਗਏ, ਸਾਨੂੰ ਕੁਝ ਨਹੀਂ ਪਤਾ ਚੱਲਿਆ ਜੀ।
ਤੁਸੀਂ ਘਰ 'ਚ ਮੌਜੂਦ ਸੀ ਜਦੋਂ ਚੋਰੀ ਹੋਈ?
ਅਸੀਂ ਘਰ 'ਚ ਚਾਰ ਪੰਜ ਮੈਂਬਰ ਬੱਚਿਆਂ ਸਮੇਤ ਆਪਾਂ ਛੇ ਸੱਤ ਬੰਦੇ ਸੀਗੇ ਘਰ ਸੁੱਤੇ ਦੇ, ਸਾਨੂੰ ਕੁਝ ਨਹੀਂ ਪਤਾ ਲੱਗਾ।
ਜਿੱਦਾਂ ਕੋਈ ਬਾਜ ਬੂਝ ਜਾਂਦੀ ਜਾਂ ਕੋਈ ਦਰਵਾਜ਼ਾ ਖੜਕਾਉਂਦਾ ਤਾਂ
ਕੁਛ ਆਵਾਜ਼ ਨਹੀਂ ਆਇਆ ਜੀ, ਕੁਛ ਕੋਈ ਹਰਕਤ ਨਹੀਂ ਹੋਈ,
ਉਹਨਾਂ ਹੌਲੀ ਕੀਤੀ ਗ੍ਰਿਲ ਪੱਟੀ ਆ, ਅੰਦਰੋਂ ਜਾ ਕੇ ਦਰਵਾਜ਼ਾ ਬੰਦ ਕੀਤਾ।
ਕੋਈ ਹਰਕਤ ਨਹੀਂ ਹੋਈ, ਸਾਨੂੰ ਕੋਈ ਨਹੀਂ ਪਤਾ ਲੱਗਾ ਉਹਦੇ ਬਾਰੇ।
ਜੀ।
ਆਪਾਂ ਸੁੱਤੇ ਸੁੱਤੇ ਸਵੇਰੇ ਚਾਰ ਵਜੇ ਪਤਾ ਲੱਗਾ ਜੀ ਸਾਨੂੰ ਕਿ ਸਾਡਾ ਦਰਵਾਜ਼ਾ ਅੰਦਰੋਂ ਲੋਕ ਹੈ। ਜਿੱਦਾਂ ਹੀ ਬੈਕ ਸਾਈਡ ਤੋਂ ਘੁੰਮ ਕੇ ਆਏ, ਗ੍ਰਿਲ ਪੁੱਟੀ ਪਈ, ਗ੍ਰਿਲ ਵੀ ਬੜੇ ਪਿਆਰ ਨਾਲ ਪੁੱਟੀ ਪਈ ਜੀ, ਕੋਈ ਨੈਟ ਨਹੀਂ ਟੇਢਾ ਹੋਇਆ, ਕੋਈ ਗ੍ਰਿਲ ਨਹੀਂ ਟੇਢੀ ਹੋਈ, ਪਿਆਰ ਨਾਲ ਪੁੱਟ ਕੇ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਵੀਰੇ ਜਿਹੜੇ ਗੱਲ ਤੇ?
ਨੁਕਸਾਨ ਦੱਸੇ ਕਰਦੇ ਜੀ ਚਾਰ ਚਾਰ ਸਾਢੇ ਸਵਾ ਚਾਰ ਸਾਢੇ ਚਾਰ ਲੱਖ ਰੁਪਏ ਕੈਸ਼ ਸੀਗਾ ਔਰ ਨੌ ਸਾਢੇ ਨੌ ਤੋਂ ਤੋਲੇ ਸੋਨਾ ਸੀਗਾ ਜੀ।
ਅੱਛਾ ਜੀ।
ਬਸ ਇਹ ਪਰਸ ਸੀਗਾ ਬ੍ਰਦਰ ਦਾ, ਉਹਦੇ ਵਿੱਚ ਆਧਾਰ ਕਾਰਡ ਵਗੈਰਾ, ਪੈਨ ਕਾਰਡ ਵਗੈਰਾ, ਏਟੀਐਮ ਵਗੈਰਾ, ਕੈਸ਼ ਸੀਗਾ ਉਹਦੇ ਦੋ ਚਾਰ ਹਜ਼ਾਰ ਰੁਪਈਆ, ਮਤਲਬ ਸਭ ਕੁਝ ਲੈ ਗਏ।
ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ
ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਜੀ ਕਿ ਹੁਣ ਚੋਰਾਂ ਨੂੰ ਫੜੋ, ਗਰੀਬ ਬੰਦੇ ਆ ਅਸੀਂ ਜੀ। ਤੇ ਉਹ ਵੱਡੇ ਨੇ ਮੰਗ ਮੁੰਗ ਕੇ ਕਿਤੋਂ ਪੈਸੇ ਕੀਤੇ, ਹੁਣ ਬਾਹਰ ਜਾਣਾ, ਵੀਜ਼ਾ ਲੱਗਿਆ ਜਿਹੜਾ, ਥੋੜੇ ਦਿਨਾਂ ਨੂੰ ਟਿਕਟ ਕਰਵਾਉਣੀ ਸੀ, ਉਹ ਸਾਰੇ ਪੈਸੇ ਲੁੱਟ ਕੇ ਲੈ ਗਏ ਜੀ। ਪ੍ਰਸ਼ਾਸਨ ਅੱਗੇ ਇਹੀ ਕਿ ਕੋਈ ਹੱਲ ਕਰੋ ਸਾਡਾ ਜੀ, ਗਰੀਬ ਬੰਦੇ ਆਪਾਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਸਿੰਘ।
ਅੱਛਾ ਜੀ, ਕੀ ਵਾਰਦਾਤ ਹੋਈ ਜੀ ਪੂਰੀ ਤੁਹਾਡੇ ਘਰ ਕੱਲ੍ਹ, ਕੀ ਗੱਲਬਾਤ ਹੋਈ?
ਜਿਹੜੇ ਸਵੇਰੇ ਮੈਂ ਉੱਠਿਆ, ਇਹ ਵਹੁਟੀ ਉੱਠੀ ਆ, ਨਿਆਣਾ ਜਾਂਦਾ ਪੜ੍ਹਨ, ਤੇ ਇੱਕ ਕੱਪੜੇ ਲੱਗੀ ਨੂੰ ਲਿਜਾਣ, ਤੇ ਜਿਹੜੇ ਦੇਖਿਆ ਨੇ ਉਹ ਖਲਾਰਾ ਪਿਆ ਤੇ ਲਾਪੀ ਕਿਆ ਗਾਂ ਗੱਲਾਂ ਲਾਪੀ ਕਰਨ, ਸੱਸ ਮੇਰੀ ਖਲਾਰਾ ਪਾ ਗਈ ਹੈ। ਤੇ ਮੈਂ ਉੱਠ ਕੇ ਆਇਆ, ਫਿਰ ਮੈਂ ਕਿਹਾ ਦੇਖਣਾ ਕਿਹੜਾ ਖਲਾਰਾ, ਕਹਿੰਦੀ ਪਾ ਗਈ ਹੈ। ਇਹ ਗਿਆ, ਇਹ ਖਲਾਰਾ ਪਿਆ। ਮੈਂ ਕਿਹਾ ਇਹ ਖਲਾਰਾ ਆਪੇ ਡਿੱਪਿਆ ਹੋਏਗਾ ਪਿੱਛੇ ਵਾਲੀ ਦਿਓ। ਕਹਿੰਦੀ ਆਪੇ ਨਹੀਂ ਡਿੱਗਿਆ, ਇਹ ਇਹ ਸੁੱਟਿਆ ਕਿਸੇ ਨੇ। ਮੈਂ ਸੁੱਟਿਆ, ਫਿਰ ਮੈਂ ਤਾਕੀ ਸੀ ਗਾੜੀ, ਮੈਂ ਹੱਥ ਮਾਰਿਆ ਨੂੰ ਤੇ ਦੇਖਿਆ ਤਾਂ ਤਾਕੀ ਫੁੱਟੀ ਪਈ ਗਲੇ ਸਾਰੀ।
ਜੀ। ਅੱਛਾ ਜੀ।
ਹਾਂ, ਇਹ ਗੱਲ ਹੋਈ।
ਪਤਾ ਵੀ ਨਹੀਂ ਲੱਗਾ ਕਿ ਜੇ ਜਦੋਂ ਚੋਰ ਆਏ ਜਾਂ ਕਿਵੇਂ ਤੁਸੀਂ ਘਰ 'ਚ ਹੀ ਮੌਜੂਦ ਸੀ ਸਾਰੇ?
ਕੋਈ ਘਰ ਹੀ ਹੈ, ਕੋਈ ਪਤਾ ਨਹੀਂ ਲੱਗਾ ਜੀ, ਸੁੱਤੇ ਰਹੇ, ਕੋਈ ਪਤਾ ਨਹੀਂ ਲੱਗਾ।
ਅੱਛਾ ਜੀ। ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਦੁਕਾਨ ਜੀ ਗਹਿਣਾ ਨੌ ਕੁ ਤੋਲੇ, ਹਾਂ, ਤੇ ਦਸ ਹਜ਼ਾਰ ਰੁਪਈਆ ਦਾ।
ਅੱਛਾ ਜੀ। ਅੱਛਾ ਜੀ।
ਇਹਨੂੰ ਵੀ ਪਤਾ, ਵਹੁਟੀ ਰੱਖਿਆ ਨੇ ਇਹਨੂੰ ਇੱਥੇ ਸਾਰਾ ਸਮਾਨ ਆਹੀ ਜ਼ਮੀਨ ਵੀ ਵੈਸੇ ਨਾ ਹੀ ਕਰਾਤੀ ਦੀ ਸਭ ਕੁਝ ਇਹਨਾਂ ਕਰਾਤੀ। ਮੈਂ ਕਿਹਾ ਚੱਲ
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਦੇਖੋ, ਇਨਸਾਫ ਮਿਲਣਾ ਚਾਹੀਦਾ, ਹੋਰ ਕੀ ਹੈ। ਗਰੀਬ ਆਦਮੀ ਬੜੀ ਮਿਹਨਤ ਨਾਲ ਪੈਸਾ ਪੈਸਾ ਕਰਕੇ ਜੋੜਿਆ ਤੇ ਮਗਰੋਂ ਲੈ ਕੇ ਉਹ ਘੜੀ 'ਚ ਖਾਲੀ ਕਰ ਗਏ ਸਾਰੇ।
ਠੀਕ ਹੈ ਜੀ।
ਹੂੰ।
ਨਾਮ ਤੁਹਾਡਾ?
ਮੇਰਾ ਨਾਮ ਸਰ ਸੰਗਰਾਮ ਸਿੰਘ ਹੈ।
ਸਰ, ਜੋ ਅੱਜ ਪਿੰਡ ਵਿੱਚ ਤੁਹਾਡੇ ਵਾਰਦਾਤ ਹੋਈ ਹੈ, ਕੀ ਗੱਲਬਾਤ ਹੋਈ ਜੀ?
ਇਹ ਵਾਰ-ਵਾਰ ਜੀ ਦੋ ਹੋਈਆਂ ਸਾਡੇ ਚੋਰੀਆਂ ਰਾਤ।
ਔਰ ਅਣਪਛਾਤੇ ਬੰਦੇ ਆ, ਅਸੀਂ ਕਹਿ ਨਹੀਂ ਸਕਦੇ ਕੌਣ ਕਰ ਗਏ ਆ। ਬਾਕੀ ਜੋ ਹੋਇਆ ਬਹੁਤ ਮਾੜਾ ਹੋਇਆ। ਅਸੀਂ ਪਿੰਡ ਵਾਸੀ ਹੋਰ ਵੀ ਰਹਿੰਦੇ ਆ ਇੱਥੇ, ਅਗਰ ਇਹਨਾਂ ਚੋਰਾਂ ਦਾ ਮੂੰਹ ਇਸ ਢੰਗ ਨਾਲ ਪੈ ਗਿਆ ਤੇ ਹੋਰ ਵੀ ਕਈ ਘਰਾਂ 'ਚ ਇਹੋ ਜਿਹੀਆਂ ਵਾਰਦਾਤਾਂ ਹੋਣ ਦੀ ਸੰਭਾਵਨਾ ਆ। ਔਰ ਇਹਦੇ ਵਿੱਚ ਇੱਕ ਸਾਨੂੰ ਹੋਰ ਖਬਰ ਲੱਗੀ ਹੈ ਕਿ ਰਾਤ ਇਹ ਦੋ ਵਾਰਦਾਤਾਂ ਤੋਂ ਬਾਅਦ ਇਹ ਕਿਸੇ ਹੋਰ ਦੇ ਘਰ ਵੀ ਵੜੇ ਆ। ਉਹ ਪਰਿਵਾਰ ਸਾਡਾ ਫੌਜੀ ਹੈ, ਉਹ ਰਾਤ ਆਪਣੀ ਛੱਤ ਤੇ ਚੜ੍ਹ ਕੇ ਜਿਸਲੇ ਤੇ ਇਹ ਬੰਦਾ ਸੀ ਕੋਈ ਲੱਕੜਾਂ 'ਚ ਲੁੱਕ ਗਿਆ।
ਅੱਛਾ ਜੀ।
ਉਹਨਾਂ ਨੇ ਫਿਰ ਨਿਗਰਾਨੀ ਕੀਤੀ ਹੈ ਤੇ ਇਹ ਭੱਜ ਕੇ ਬਾਗ 'ਚ ਵੜ ਗਿਆ। ਇਹ ਰਾਤ ਕੋਈ ਡੇਢ ਕੁ ਵਜੇ ਦੀ ਗੱਲ ਹੈ। ਉਹ
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਦੋਵਾਂ ਘਰਾਂ 'ਚ?
ਦੋਨਾਂ ਧਿਰਾਂ ਦਾ ਨੁਕਸਾਨ ਮੰਨ ਕੇ ਚੱਲੋ ਜੀ ਲਗਭਗ ਕੈਸ਼ ਪਲੱਸ ਗਹਿਣੇ ਬਾਈ ਕੁ ਲੱਖ ਰੁਪਏ ਦਾ ਹੈ।
ਟੋਟਲ ਸਾਰੇ ਸਮਾਨ ਜਿਹੜਾ?
ਹਾਂਜੀ ਹਾਂਜੀ ਬਾਈ ਲੱਖ ਰੁਪਏ ਦਾ ਕੈਸ਼ ਕੈਸ਼ ਹੈ ਤੇ ਸੋਨਾ ਆ, ਗਹਿਣੇ ਆ ਲੇਡੀਜ਼ ਦੇ।
ਅੱਛਾ ਜੀ।
ਪਿੰਡ ਵਾਸੀ ਹੋਣ ਦੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਕਿ ਇਸ ਪ੍ਰਤੀ ਸਖਤਾਈ ਨਾਲ ਕਾਰਵਾਈ ਕੀਤੀ ਜਾਏ, ਚੋਰਾਂ ਨੂੰ ਪਕੜਿਆ ਜਾਏ ਔਰ ਉਹਨਾਂ ਨੂੰ ਸਹੀ ਸਜ਼ਾ ਮਿਲਣੀ ਚਾਹੀਦੀ ਹੈ। ਪ੍ਰਸ਼ਾਸਨ ਅਗਰ ਕੋਈ ਉਹਨਾਂ ਦੀ ਅਵ- ਕੀ ਕੀ ਕਹਿੰਦੇ ਆ ਗਵਾਹੀ ਪੇਸ਼ ਕਰਕੇ ਜਾਂ ਉਹਨਾਂ ਦੀ ਜ਼ਮਾਨਤ ਕਰੇ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਇਹ ਬੰਦਿਆਂ ਨੂੰ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਜੋ ਬਾਕੀ ਹੋਰਨਾਂ ਨੂੰ ਵੀ ਨਸੀਹਤ ਮਿਲੇ।
ਠੀਕ ਹੈ, ਧੰਨਵਾਦ।
ਓਕੇ।
ਇਹ ਸਰ, ਅੱਜ ਬੁੱਢਾਵਾੜ ਦੇ ਪਿੰਡ ਵਿੱਚ ਚੋਰੀ ਹੋਈ, ਕੀ ਵਾਰਦਾਤ ਹੋਈ?
ਤੇ ਬੁੱਢਾਵੜ ਪਿੰਡ ਦੇ ਵਿੱਚ ਰਾਤ ਜਿਹੜੀ ਬੀਤੀ ਰਾਤ ਵਿੱਚ ਦੋ ਚੋਰੀਆਂ ਹੋਈਆਂ ਜੀ, ਅਲੱਗ-ਅਲੱਗ ਘਰਾਂ ਵਿੱਚ ਚੋਰੀਆਂ ਹੋਈਆਂ ਜੀ। ਇੱਕ ਮਹਿੰਦਰ ਸਿੰਘ ਦੇ ਘਰ ਚੋਰੀ, ਇੱਕ ਬਲਜੀ- ਇੱਕ ਜੀ ਮਨਜੀਤ ਸਿੰਘ ਦੇ ਘਰ ਚੋਰੀ ਹੋਈ ਹੈ ਜੀ। ਇਸ ਚੋਰੀ ਦੇ ਸੰਬੰਧ ਵਿੱਚ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ ਜੀ, ਅਸੀਂ ਡੌਗ ਸਕੁਆਡ ਟੀਮ ਤੇ ਪਲੱਸ ਫਿੰਗਰਪ੍ਰਿੰਟ ਟੀਮ ਬੁਲਾਈ ਗਈ ਹੈ ਜੀ। ਸਾਡੇ ਵੀ ਜਿਹੜਾ ਅਸਲ ਜਿਹੜੇ ਦੋਸ਼ੀ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਊਗਾ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਊਗਾ।
ਹਾਂਜੀ, ਕਿਸੇ ਤੇ ਅ- ਅ- ਸ਼ੱਕ ਸ਼ੁਕ ਜਾਂ ਅ- ਹਾਂਜੀ ਆਪਣੇ ਡੌਗ ਸਪੋਰਟ ਜਿਹੜਾ
ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਜੀ, ਜਿੱਥੇ ਵੀ ਸ਼ੱਕ ਹੋਏ ਦੱਸਣਗੇ, ਕੋਈ ਸਾਨੂੰ ਹੋਗਾ ਜੀ, ਉਹਦੇ ਬਾਰੇ ਪਤਾ ਕੀਤਾ ਜਾਊਗਾ ਜੀ। ਜਿਹੜਾ ਵੀ ਇਸ ਮੁਲਜ਼ਮ ਪਾਇਆ ਗਿਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਬੰਦੇ ਪੁਰਾਣੇ ਬੰਦੇ ਚੋਰੀ ਚਾਰੀ ਕਰਦੇ ਆ, ਜੇ ਕਿਤੇ ਉਹਨਾਂ ਦੇ ਫਿੰਗਰਪ੍ਰਿੰਟ ਮਿਲਦੇ, ਕੋਈ ਏਦਾਂ ਹੋ ਸਕਦਾ ਇਦਾਂ ਜਿੱਦਾਂ ਕਿਤੇ ਸ਼ੂਟ?
ਹਾਂਜੀ ਹਾਂਜੀ ਉਹਨਾਂ ਦਾ ਸਾਡੇ ਕੋਲ ਫਿੰਗਰਪ੍ਰਿੰਟ ਵਗੈਰਾ ਦਾ ਰਿਕਾਰਡ ਹੁੰਦਾ ਜੀ, ਉਹਨਾਂ ਨੂੰ ਲੈ ਕੇ ਦੁਬਾਰਾ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ ਕਰਾਂਗੇ ਜੀ, ਸ਼ਾਮਲ ਤਫਤੀਸ਼ ਕਰਾਂਗੇ, ਉਹਨਾਂ ਸਾਰੇ ਬੰਦਿਆਂ ਨੂੰ ਕਰਾਂਗੇ, ਉਹਨਾਂ ਨੂੰ ਪੁੱਛਗਿੱਛ ਕਰਾਂਗੇ ਸਾਰੇ ਕਰਕੇ।
ਹਾਂ, ਤੇ ਕੀ ਇਹ ਕਿ ਆਪਣੇ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਕਿ ਆਮ ਪਬਲਿਕ ਨੂੰ?
ਆਮ ਪਬਲਿਕ ਕਹਿੰਦੇ ਕਿ ਅਸੀਂ ਜਿਹੜਾ ਹੁਣ ਡੀਸੀ ਸਾਹਿਬ ਵੱਲੋਂ ਇੱਕ ਹੁਕਮ ਜਾਰੀ ਕੱਲ੍ਹ ਜਾਰੀ ਹੋਇਆ ਵੀ ਹੁਣ ਪਿੰਡਾਂ ਵਿੱਚ ਠਿੱਕਰੀ ਪਹਿਰੇ ਲਾਏ ਜਾਣ ਜੀ, ਉਹ ਠਿੱਕਰੀ ਪਹਿਰੇ ਜ਼ਰੂਰ ਲਵਾਏ ਜਾਣ। ਠਿੱਕਰੀ ਪਹਿਰੇ ਦੇ ਨਾਲ ਪੁਲਿਸ ਦਾ ਜਿਹੜਾ ਸਹਿਯੋਗ ਕੀਤਾ ਜਾਵੇ। ਜੇ ਤੁਹਾਨੂੰ ਕੋਈ ਮਾੜਾ ਬੰਦਾ ਇਹਦੇ ਸਾਨੂੰ ਇੱਥੇ ਤੁਹਾਨੂੰ ਫਿਰਦਾ ਨਜ਼ਰ ਆਉਂਦਾ, ਸਾਨੂੰ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਇਹਨਾਂ ਨੂੰ ਅਸੀਂ ਜਿਹੜੀ ਵਾਧੀਆਂ ਵਾਰਦਾਤਾਂ ਚੋਰੀ ਦੀਆਂ ਉਹਨਾਂ ਨੂੰ ਟ੍ਰੇਸ ਕੀਤਾ ਜਾ ਸਕੇ।